ਅਸੀਂ ਰੱਖ ਲੈ ਕਬੂਤਰ ਹਾਣ ਦੀਏ, ਖੰਭਾਂ ਤੇ ਤੇਰਾ ਨਾਂ ਲਿਖਿਆ। ਇਹ ਰਵਿੰਦਰ ਗਰੇਵਾਲ ਜੀ ਨੇ ਜਿਹੜਾ ਗਾਣਾ ਗਾਇਆ ਸੀ ਨਾ ਬਾਈ ਜੀ, ਸਿਰਾ ਸਿਰਾ ਹਨਾ।
ਹੂੰ।
ਤੇ ਅਸੀਂ ਗੁਰਦਾਸਪੁਰ ਆਏ ਹੋਏ ਸੀਗੇ ਹਨਾ ਵਿਆਹ ਦੇ ਉੱਤੇ, ਤੇ ਆਪਣੇ ਡਰਾਈਵਰ ਵੀਰ ਦੀ ਲੜਕੀ ਦਾ ਵਿਆਹ ਸੀਗਾ, ਉੱਥੇ ਸਾਨੂੰ ਸੱਦਿਆ ਹੋਇਆ ਸੀ, ਅਸੀਂ ਪਹੁੰਚੇ ਆ। ਤੇ ਕਬੂਤਰ ਯਾਨੀ ਕਿ ਕਹਿ ਲਓ ਵੀ ਨਕਸ਼ਾ ਹੀ ਇਹ ਨਕਸ਼ਾ। ਤੇ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਇਹਦੀ ਧੌਣ ਜਿਹੜੀ ਆ ਗੱਡੀ ਦੇ ਸਟੀਅਰਿੰਗ ਵਾਂਗੂ ਪੂਰੀ ਘੁੰਮ ਜਾਂਦੀ ਹੈ। ਜਰਾ ਘੁਮਾਇਓ ਖਾਲਸਾ ਜੀ, ਦਿਖਾਇਓ।
ਨਹੀਂ, ਉਹ ਘੁੰਮ ਆਪੇ ਹੀ ਘੁਮਾਊਗਾ, ਆਪਾਂ ਥੋੜੀ ਘੁਮਾਉਣੀ।
ਅੱਛਾ ਆਪ ਅੱਛਾ, ਨਹੀਂ ਤੁਸੀਂ ਵੀ ਐ ਕਰ ਦਿੰਦੇ ਆ ਨਾ, ਇਹ ਪੂਰਾ ਨਾਟਕ ਵਾਂਗੂ ਘੁੰਮ ਜਾਂਦੀ ਆ।
ਹਾਂ ਹਾਂ, ਨਹੀਂ ਨਹੀਂ ਨਹੀਂ, ਉਹ ਬਿਲਕੁਲ।
ਤੇ ਇਹ ਸ਼ੌਂਕ ਬਾਈ ਜੀ ਬੜਾ ਅਨਮੋਲ ਆ ਹਨਾ। ਕਈ ਬੰਦੇ ਕਹਿੰਦੇ ਨਹਿਸ਼ ਆ, ਜੇ ਆ, ਵੋ ਆ, ਪਰ ਬਾਈ ਜੀ ਕਬੂਤਰ ਆ, ਜੀਵ ਆ ਹਨਾ, ਜੀਵ ਕਦੀ ਨਹਿਸ਼ ਨਹੀਂ ਹੁੰਦਾ ਹੈਗਾ। ਇਹਦਾ ਕਰਨ ਦੀਆਂ ਗੱਲਾਂ ਬਾਕੀ ਖਾਲਸਾ ਜੀ ਦੱਸਣਗੇ ਇਹਦੇ ਬਾਰੇ ਵੀ ਇਹ ਕਿਹੜੀ ਨਸਲ ਆ, ਕਿੱਦਾਂ ਕਿੱਦਾਂ ਆ।
ਆਜੋ ਲਾਗੇ।
ਲਾਗੇ ਆ ਕੇ ਦਿਖਾਓ।
ਇਹ ਜੀ ਬਾਰਡਰ ਵਾਲਿਆਂ ਚੋਂ ਕਬੂਤਰ ਆ ਇਹੋ, ਤੁਸੀਂ ਸ਼ੌਂਕ ਕਰ ਸਕਦੇ।
ਅੱਛਾ
ਬਿਲਕੁਲ ਛਾਪਦਾਰ ਕਬੂਤਰ ਆ, ਠੀਕ ਆ ਜੀ। ਵਜੂਦ ਦੇਖੋ ਕਬੂਤਰ ਦਾ, ਕਬੂਤਰ ਦੇ ਵਿੱਚ ਕਰੰਟ ਬਹੁਤ ਆ।
ਅੱਛਾ, ਚੌਵੀ ਵੋਲਟ ਆ ਕਿ ਬਾਰਾਂ ਵੋਲਟ?
ਇਹ ਲਾਗੇ ਲਿਆਓ ਤਾਂ। ਇਹ ਭਾਜੀ ਛੱਤੀ।
ਅੱਛਾ, ਤਿੰਨ ਬੈਟਰੀ
ਅੱਖ ਦਾ ਸ਼ੌਂਕ ਕਰਾਉਨੇ ਤੁਹਾਨੂੰ। ਇਹ ਚੈੱਕ ਕਰੋ ਇਹਦਾ ਕਬੂਤਰ ਦੀ ਅੱਖ।
ਹੈ।
ਇਹ ਮੇਰੇ ਕੋਲ ਵੀ ਤਕਰੀਬਨ ਸਾਰੀਆਂ ਪਾਰ ਦੀਆਂ ਹੀ ਨਸਲਾਂ ਆ। ਦੇਖੋ ਇਹਦਾ ਪਰ ਪੱਲਾ ਚੈੱਕ ਕਰੋ ਇਹਦਾ, ਵੱਡੇ ਵਜੂਦ ਦਾ, ਵੱਡੇ ਪਰ ਦਾ, ਅਹ, ਪੱਲੇ ਦਾ ਕਬੂਤਰ ਹੈ ਉਹ।
ਹੂੰ, ਬੜਾ ਵਾਲਾ
ਤੇ ਇਹਨੂੰ ਜੇ ਅਸੀਂ ਕਹੀਏ ਨਾ ਅਣਜਾਣ ਬੰਦਾ ਇਹ ਕਬੂਤ- ਕਬੂਤਰ ਨੂੰ ਕਾਬੂ ਨਹੀਂ ਕਰ ਸਕਦਾ।
ਫੜ ਨਹੀਂ ਸਕਦਾ ਫੜ। ਹੂੰ, ਇਹ ਇਹ ਰੰਗ ਵੀ ਲਾਇਆ ਇਹਦੇ।
ਆ ਦੇਖੋ ਪੂਰਾ ਕਾਬੂ ਕੀਤਾ। ਇਹ ਰੰਗ ਭਾਜੀ ਚਲੋ ਨਿਸ਼ਾਨੀਆਂ ਵਾਸਤੇ ਲਾਉਂਦੇ ਹੀ ਆ, ਠੀਕ ਆ ਜੀ।
ਹੂੰ,
ਇਹ ਜੇ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ ਵੀ ਜਿਹੜੇ ਸਾਡੇ ਲੋਕ ਕਹਿੰਦੇ ਆ ਨਾ ਵੀ ਇਹ ਉਜਾੜ ਮੰਗਦੇ ਆ, ਇਹ ਉਜਾੜ ਨਹੀਂ, ਇਹ ਭਲਾ ਮੰਗਦੇ ਆ।
ਹਾਂ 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 ਹਾਂ
ਉਹ ਭਲਾ ਕਿੱਦਾਂ ਮੰਗਦੇ ਆ? ਇਹ ਇਹਨਾਂ ਨੂੰ ਇੱਕ ਉਮੀਦ ਹੁੰਦੀ, ਜਿੱਦਾਂ ਹੁਣ ਆਹ ਤੁਸੀਂ ਦੇਖੋ ਖੁੱਡਾ ਬ- ਰੱਖਿਆ ਇਹਨਾਂ ਨੇ, ਬੰਦ ਕੀਤੇ ਆ, ਤੇ ਦਾਣਾ ਪਾਣੀ ਜਿਹੜਾ ਉਹ ਇਹਨਾਂ ਨੇ ਪਾਉਣਾ ਅੱਗੇ, ਤੇ ਜਿਹਨੇ ਦਾਣਾ ਪਾਣੀ ਪਾਉਣਾ ਅ, ਇਹਨਾਂ ਨੂੰ, ਤਾਂ ਉਹਦੀ ਉਜਾੜ ਕਿੱਦਾਂ ਮੰਗਣਗੇ ਉਹ?
ਹਾਂ ਹੂੰ ਹੂੰ ਹਾਂ, ਇਹਨਾਂ ਨੇ ਹਾਂ
ਉਹਦੀ ਤਾਂ ਸੁੱਖ ਹੀ ਮੰਗਣਗੇ ਨਾ।
ਨਾਲੇ ਨਾਲੇ ਇਹ ਕਿਹੜਾ ਇਹਨਾਂ ਨੇ ਕਿਤੇ ਪੰਜਾਬੀ 'ਚ ਸਾਨੂੰ ਦੱਸਿਆ ਵੀ ਮੈਂ ਉਜਾੜ ਮੰਗਦਾ, ਇਹਦਾ ਮੀਨ ਲੋਕੀ ਆ।
ਹਾਂ ਬਸ, ਨਹੀਂ ਉਹ ਉਹ ਵੀ ਮੈਂ ਤੁਹਾਨੂੰ ਦੱਸ ਦਿਆਂ।
ਉਹ ਭਾਜੀ ਜਿਹਦੇ ਘਰ ਏਸੀ ਹੁੰਦਾ ਨਾ, ਉਹ ਉਹ ਕਹਿੰਦਾ ਚੰਗਾ ਆ, ਜਿਹਦੇ ਨਹੀਂ ਹੁੰਦਾ ਨਾ ਉਹ ਕਹਿੰਦਾ ਯਾਰ ਏਸੀ ਦੀਆਂ ਬਹੁਤ ਬਿਮਾਰੀਆਂ।
ਇਹ ਨਹੀਂ ਨਹੀਂ, ਆਹੋ ਬਿਮਾਰੀਆਂ ਵਧੀਆ।
ਜਦੋਂ ਏਸੀ ਲੱਗ ਜਾਂਦਾ ਫਿਰ ਏਸੀ ਬਹੁਤ ਵਧੀਆ ਹੋ ਜਾਂਦਾ।
ਤੇ ਇੱਕ ਲਾਗੇ ਲਿਆਓ ਤੁਸੀਂ, ਤੁਹਾਨੂੰ ਹੋਰ ਦੱਸ ਦਿਆਂ ਚੀਜ਼। ਉਹਨੇ ਉੱਪਰ ਸਾਡੇ ਵੱਲ ਕਰੋ ਕੈਮਰਾ।
ਹੂੰ
ਜਿਹੜੇ ਲੋਕ ਕਹਿੰਦੇ ਨਾ ਇਹ ਉਜਾੜ ਮੰਗਦੇ ਆ, ਇਹ ਜਦੋਂ ਕਬੂਤਰ ਗੁੜਕਦਾ ਤਕਰੀਬਨ ਉਹਨੂੰ ਮੰਨ- ਉਹਨੂੰ ਮੰਨਦੇ ਆ ਕਿ ਉਹ ਉਜਾੜ ਮੰਗਦੇ ਆ।
ਹੂੰ ਹੂੰ
ਇਹ ਸਪਸ਼ਟ ਕਰ ਦਈਏ ਅੱਜ ਇੱਕ ਤੁਹਾਨੂੰ ਗੱਲ ਵੀ ਜਿਹੜਾ ਕਬੂਤਰ ਆ ਨਾ ਉਹੀ ਗੁੜਕਦਾ, ਜਿਹੜੀ ਮਾਦੀ ਆ ਉਹ ਬਸ ਮਾੜੀ ਜੀ ਸਮਝ ਲਓ ਵੀ ਨਾ ਮੱਤ ਰਹੀ, ਘੂੰ ਘੂੰ ਕਰਦੀ, ਜਿੱਦਾਂ ਗੇਅਰ ਫਸੇ ਤੇ ਗੱਡੀ ਜੋੜ ਲਾਉਂਦੀ ਸੈਲਫ ਵਾਂਗੂ।
ਹੂੰ ਹਾਂ, ਘੂ ਘੂ ਕਰਦੇ ਮਾੜੇ ਸੈਲਫ ਦੀ ਘੁੱਗਿਆਂ। ਹਾਂ ਹਾਂ
ਇਹ ਉਹ ਚੀਜ਼ ਆ, ਜਿਹੜਾ ਪਿਓਰ ਘੁੰਮ ਕੇ ਗੁੜਕਦਾ ਉਹ ਕਬੂਤਰ ਆ।
ਹੂੰ ਅੱਛਾ
ਕਬੂਤਰੀ ਉਸ ਤਰ੍ਹਾਂ ਨਹੀਂ ਗੁੜਕ ਸਕਦੀ।
ਹੂੰ
ਤੇ ਲੋਕ ਸਾਡੇ ਤਕਰੀਬਨ ਜਿਹੜਾ ਗੁੜਕਦਾ ਉਹਨੂੰ ਹੀ ਮੰਨਦੇ ਕਿ ਨਹਿਸ਼ ਕਹਿੰਦੇ ਜੀ, ਇਹ ਉਜਾੜ ਮੰਗਦੇ ਆ।
ਨੈਸ਼ ਕਹਿੰਦੇ ਆ।
ਤੇ ਫਿਰ ਬਾਕੀ ਇੱਕ ਇਹ ਹੂ ਹੂ ਕਰਦੇ ਹੁੰਦੇ ਆ ਕਬੂਤਰ।
ਹੂੰ
ਉਹ ਜਦੋਂ ਇਹਨਾਂ ਦਾ ਜੋੜਾ ਪੈਂਦਾ, ਉਹ ਫਿਰ ਆਂਡੇ ਦੇਣ ਨੂੰ ਆਪਣੀ ਜਗ੍ਹਾ ਤੇ ਬਹਿ ਕੇ ਆਪਣੇ ਨਾਲ ਦੀ ਜਿਹੜੀ ਇਹਨਾਂ ਦੀ ਜੀਵਨ ਸਾਥਣ ਹੁੰਦੀ ਆ, ਜਿਹੜੀ ਇਹਨਾਂ ਦੀ ਕਬੂਤਰੀ, ਉਹਨੂੰ ਸੱਦਦੇ ਵੀ ਮੈਂ ਇੱਥੇ ਬੈਠਾ, ਇੱਥੇ ਆ ਕੇ ਆਂਡਾ ਦੇ।
ਹੂੰ ਹੂੰ ਤੂੰ ਆਇਆ। ਆਹੋ
ਤੇ ਇਹ ਆ ਵੀ ਇਹ ਜੀਵ ਆ, ਦੇਖੋ ਜੀ ਕੁਦਰਤ ਨੇ ਕਿੰਨੀ ਸੋਹਣੀ ਕਲਾਕਾਰੀ ਕੀਤੀ। ਜਾਓ ਤੁਸੀਂ ਮੈਨੂੰ ਕੋਈ ਚੀਜ਼ ਬਣਾ ਕੇ ਉਹਦੇ ਵਿੱਚ ਇਦਾਂ ਰੰਗ ਭਰੋਗੇ ਤਾਂ ਤਾਂ ਹੀ ਰੰਗ, ਕਈ ਵਾਰੀ ਸਾਨੂੰ ਰੰਗ ਪਸੰਦ ਵੀ ਨਹੀਂ ਆਉਂਦਾ।
ਹੂੰ ਹਾਂ ਆ ਇਹਦੇ ਚ ਉਹ ਵੀ ਆ, ਸ਼ਾਈਨਿੰਗ ਵੀ ਆ ਵਿੱਚ ਹਰੇ ਜਿਹੇ ਰੰਗ ਦੀ ਆ।
ਆ ਇਹ ਇਹ ਦੇਖੋ ਸ਼ਾਈਨਿੰਗ ਦੇਖੋ ਨਾ ਧੌਣ ਦੀ ਇਹਦੀ।
ਹੂੰ, ਬਹੁਤ ਸ਼ਾਈਨਿੰਗ ਆ।
ਦੇਖੋ, ਕਦੀ ਹਰਾ ਹਰਾ ਕਦੀ ਜਾਮਣੀ।
ਹੂੰ।
ਆ ਦੇਖੋ, ਉੱਪਰੋਂ ਜਾਮਣੀ, ਹਰਾ, ਚਿੱਟਾ, ਕਾਲਾ। ਆ ਦੇਖੋ, ਉੱਪਰੋਂ ਜਾਮਣੀ।
ਕੁਦਰਤ ਕੁਦਰਤ ਦਾ ਕਮਾਲ ਆ। ਹੂੰ, ਆਹ ਹੁਣ ਜਾਮਣੀ ਦੀ ਦਾ।
ਇਹ ਠੀਕ ਹੈ ਜੀ, ਇਹ ਕਲਾਕਾਰੀ ਕੁਦਰਤ ਦੀ ਹੈ ਜੀ।
ਹੂੰ। ਉਹ ਨਾਲੇ ਭਾਜੀ ਰੱਬ ਦੀ ਰੱਬ ਦੀ ਬਣਾਈ ਚੀਜ਼ ਨੂੰ ਆਪਾਂ ਨੈਸ਼ ਨਹੀਂ ਕਹਿ ਸਕਦੇ ਹਨਾ, ਇਹ ਰੱਬ ਦੀ ਬਣਾਈ ਹੋਈ ਚੀਜ਼ ਆ।
ਕੁਦਰਤ ਨੂੰ ਆਪਾਂ ਕਿੱਦਾਂ ਚੈਲੰਜ ਕਰ ਦਾਂਗੇ? ਇਹ ਕਬੂਤਰ ਦੇ ਵਿੱਚ ਬਹੁਤ ਕਰੰਟ ਆ। ਦੇਖੋ ਜੀ, ਮੈਂ ਤਕਰੀਬਨ ਚੌਵੀ ਘੰਟੇ ਕਬੂਤਰਾਂ ਦੇ ਵਿੱਚ ਰਹਿਣ ਵਾਲਾ ਬੰਦਾ, ਮੇਰੇ ਹੱਥ 'ਚ ਨਹੀਂ ਆ ਰਿਹਾ।
ਹੂੰ।
ਇਹ ਇੰਨੀ ਪਾਵਰ ਵਾਲਾ ਕਬੂਤਰ ਹੈ ਉਹ।
ਹਾਂ।
ਅਣਜਾਣ ਬੰਦਾ ਤਾਂ ਇਹ ਤੋਂ ਇਹ ਬੰਦੇ ਤੋਂ ਤਾਂ ਹੁਣ ਛੁੱਟ ਕੇ ਕਿਤੇ ਨਾ ਕਿਤੇ ਪਹੁੰਚਿਆ ਹੋਣਾ ਸੀ।
ਹੂੰ।
ਠੀਕ ਆ ਜੀ, ਬਾਕੀ ਕੋਈ ਵੀ ਰੱਬ ਦਾ ਜੀਵ ਆ, ਚਾਹੇ ਇਨਸਾਨ ਆ, ਚਾਹੇ ਕੋਈ ਪਸ਼ੂ ਆ, ਚਾਹੇ ਪਰਿੰਦਾ ਆ, ਉਹਦੇ ਨਾਲ ਪਿਆਰ ਕਰੋ ਜੀ।
ਨੈਸ਼ ਨਹੀਂ ਹੁੰਦਾ। ਹਾਂ, ਧੰਨਵਾਦ।
ਠੀਕ ਹੈ ਜੀ।